ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਹੈ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਵੀ ਡਿੰਪਲ ਦੇ ਵਿਆਹ ਦੀਆਂ ਤਿਆਰੀਆਂ ਚੱਲਦੀਆਂ ਹੈ ਜੀ। ਤੇ ਪਹਿਲਾਂ ਡਿੰਪਲ ਗਈ ਸੀਗੀ ਜੀ ਫੇਸ਼ੀਅਲ ਕਰਵਾਉਣ ਤੇ ਫਿਰ ਆ ਗਈ ਸੀਗੀ ਜੀ 5-6 ਦਿਨ ਬਾਅਦ ਜੀ ਵਾਪਸ। ਤੇ ਹੁਣ ਮੰਮੀ ਹੋਣਾਂ ਨੇ ਫੇਰ ਜਾਣਾ ਜੀ ਅੱਜ ਸ਼ਾਪਿੰਗ ਕਰਨ, ਕੱਪੜਾ ਲੈਣਾ ਜਿਹੜਾ ਵਿਆਹ ਦਾ ਜੀ। ਤੇ ਫਿਰ ਮੰਮੀ ਨੇ ਕਹਿੰਦੇ ਉਹ ਅਸੀਂ ਨੀਚੇ ਤੋਂ ਲੈਣਾ ਜੀ। ਤੇ ਮੰਮੀ ਨੇ ਅੱਜ ਜਾਣਾ ਜੀ ਉਹਨਾਂ ਨੇ ਕੱਪੜੇ ਦੀ ਸ਼ਾਪਿੰਗ ਕਰਨ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਸਾਰਾ ਬਲੌਗ ਅਟੈਂਡ ਕਰਿਓ ਜੀ। ਤੇ ਨਾਲ ਦੀ ਨਾਲ ਤੁਹਾਨੂੰ ਸਾਰਾ ਕੁਝ ਦਿਖਾਈ ਜਾਊਂਗੇ, ਵਿਆਹ ਦੀ ਸ਼ਾਪਿੰਗ ਦੇ ਕਲਿੱਪ ਵੀ ਆਉਂਗੇ ਜੀ ਵਿੱਚ। ਤੇ ਤੁਸੀਂ ਸਾਡਾ ਡੇਲੀ ਬਲੌਗ ਅਟੈਂਡ ਕਰਿਓ ਜੀ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸਾਡੇ ਚੈਨਲ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਜੇ ਜਿਹੜੇ ਤੁਹਾਡੇ ਅੱਗੇ ਕੋਈ ਵੀ ਰਿਸ਼ਤੇਦਾਰ ਹੈ, ਕੋਈ ਅੱਗੇ ਜਿਸ ਸਾਰੇ ਗੈਸਟ ਵਗੈਰਾ ਹੈ, ਉਹਨਾਂ ਕੋਲ ਸਾਡੇ ਚੈਨਲ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਤੇ ਸਾਡੇ ਚੈਨਲ ਨੂੰ ਐਵੇਂ ਸਪੋਰਟ ਕਰੀ ਜਾਇਆ ਕਰੋ ਜੀ। ਤੇ ਚਲੋ ਜੀ, ਹੁਣ ਤੁਹਾਨੂੰ ਮੈਂ ਦਿਖਾਉਂਗੀ ਜੀ ਮੈਂ ਆਲੂ ਪਕੌੜੇ ਦੀ ਸਬਜ਼ੀ ਬਣਾਉਣੀ ਜੀ। ਤੇ ਵਿੱਚ ਹੀ ਅੱਜ ਮੰਮੀ ਨਾਲ ਨੇ ਤੁਹਾਨੂੰ ਪਤਾ ਹੀ ਹੈ ਲੱਕੜੀਆਂ ਵਗੈਰਾ ਇਕੱਠਾ ਕਰਨਾ ਜੀ, ਇਸ ਤਰ੍ਹਾਂ ਘਾਹ ਘੂਹ। ਤੇ ਮੰਮੀ ਨਾਲ ਜਾਣਾ ਤੇ ਫਿਰ ਪਿੱਛੇ ਤੇ ਮੈਂ ਤੇ ਕਾਕੂ ਇਕੱਲੇ ਆ, ਫਿਰ ਮੈਨੂੰ ਘਰ ਦਾ ਕੰਮ ਵੀ ਹੈ ਤੇ ਵਿੱਚ ਫਿਰ ਬਾਹਰ ਦਾ ਵੀ ਇਸ ਤਰ੍ਹਾਂ ਡੰਗਰਾਂ ਡੁੰਗਰਾਂ ਦਾ ਵੀ ਹੋ ਜਾਣਾ ਜੀ। ਤੇ ਮੰਮੀ ਨੇ ਕਹਿੰਦੇ ਸੀਗੇ ਵੀ ਅਸੀਂ ਤੈਨੂੰ ਲੱਕੜਾਂ ਲੁੱਕੜਾਂ ਜਮ੍ਹਾਂ ਕਰ ਦੂੰਗੇ ਵੀ ਰੋਟੀ ਸਬਜ਼ੀ ਬਣਾਉਣੇ ਵਾਸਤੇ ਤੇ ਕੱਖ ਕੁੱਖ ਗਾਏ ਨੂੰ ਵੱਢ ਜੂੰਗੇ ਵੀ, ਤੇ ਨਹੀਂ ਪਿੱਛੇ ਤੈਨੂੰ ਇਕੱਲੀ ਨੂੰ ਔਖਾ ਹੋ ਜਾਣਾ ਜੀ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਜੀ ਤੇ ਅੱਜ ਦਾ ਸਾਰਾ ਬਲੌਗ ਅਟੈਂਡ ਕਰਿਓ ਜੀ। ਅੱਜ ਲੱਗੇ ਜੀ ਅਸੀਂ ਆਲੂ ਪਕੌੜੇ ਦੀ ਸਬਜ਼ੀ ਬਣਾਉਣ। ਤੇ ਆਹ ਦੇਖੋ ਜੀ, ਪਿੱਛੇ ਮੰਮੀ ਨਾਲ ਅੱਜ ਸਾਰਾ ਦਿਨ ਹੋ ਗਿਆ ਜੀ ਤੇ ਘਾਹ ਤੇ ਲੱਕੜੀਆਂ ਜਮ੍ਹਾਂ ਕਰੀ ਆ ਜੀ ਮੰਮੀ ਨੇ। ਤੇ ਆਹ ਅੱਧੀ ਇੱਧਰ ਪਈ ਆ ਤੇ ਅੱਧੀ ਉੱਧਰ ਪਈ ਆ। ਤੁਹਾਨੂੰ ਜਿਵੇਂ ਕਿ ਪਤਾ ਹੀ ਹੈ ਵੀ ਮੰਮੀ ਨਾਲ ਨੇ ਜਾਣਾ ਜੀ ਕੱਪੜਿਆਂ ਦੀ ਸ਼ਾਪਿੰਗ ਸ਼ੂਪਿੰਗ ਕਰਨ। ਤੇ ਮੈਂ ਔਰ ਕਾਕੂ ਘਰ ਆਏ ਤੇ ਮੰਮੀ ਕਹਿੰਦੇ ਫਿਰ ਉਹ ਘਾਹ ਤੇ ਲੱਕੜੂ ਦੇ ਗਏ ਸੀਗੇ ਜੀ ਜਮ੍ਹਾਂ ਕਰਕੇ ਵੀ ਫਿਰ ਇੰਨੇ ਦਿਨ ਤੁਹਾਨੂੰ ਔਖਾ ਹੋ ਜਾਣਾ ਪਿੱਛੇ ਤੇ ਇਕੱਲਿਆਂ ਨੂੰ, ਤਾਂ ਫਿਰ ਪਿੱਛੇ ਤੇ ਲੱਕੜ ਹੋਵੇ ਤਾਂ ਫਿਰ ਰੋਟੀ ਸਬਜ਼ੀ ਬਣੀ ਜਾਂਦੀ ਜੀ ਚੁੱਲ੍ਹੇ ਪਰ। ਤੇ ਲੋ ਜੀ, ਇੱਧਰ ਮੈਂ ਮਸਾਲਾ ਕੁੱਟ ਲਿਆ ਸੀਗਾ ਜੀ, ਸਾਡਾ ਮਸਾਲਾ ਹੋ ਗਿਆ ਜੀ ਤਿਆਰ। ਲੋ ਜੀ, ਇੱਧਰ ਸਾਡਾ ਮਸਾਲਾ ਹੋ ਗਿਆ ਜੀ ਤਿਆਰ। ਤੇ ਇਹ ਅਸੀਂ ਕੁੰਡੀ 'ਚ ਕੁੱਟਿਆ ਸੀਗਾ ਜੀ ਮਸਾਲਾ। ਵਿੱਚ ਪਾਇਆ ਲਸਣ, ਪਿਆਜ਼, ਜੀਰਾ, ਹਲਦੀ, ਨਮਕ, ਮਿਰਚ, ਥੋੜ੍ਹੀ ਜਿਹੀ ਪੀਸੀ ਹੋਈ ਮਿਰਚ। ਤੇ ਫਿਰ ਕੁੱਟਿਆ ਨੂੰ ਕੁੰਡੀ 'ਚ ਤੇ ਮਸਾਲਾ ਤਿਆਰ ਕਰਕੇ ਫਿਰ ਤੜਕਾ ਲਾ ਤਾ ਜੀ। ਵਿੱਚ ਟਮਾਟਰ ਵੀ ਪਾ ਤੇ ਰਿੱਝਣੇ ਵਾਸਤੇ ਜੀ। ਤੇ ਆਹ ਦੇਖੋ ਜੀ, ਸਾਡਾ ਮਸਾਲਾ ਹੋਣ ਲੱਗਿਆ ਵਾ ਜੀ ਤਿਆਰ। ਤੇ ਜਦੋਂ ਤੱਕ ਸਾਡਾ ਮਸਾਲਾ ਤਿਆਰ ਹੁੰਦਾ ਜੀ, ਉੱਧਰ ਅਸੀਂ ਇੱਧਰ ਆਲੂ ਵੀ ਕੱਟ ਲਏ ਸੀਗੇ। ਤੇ ਆਹ ਦੇਖੋ ਜੀ, ਪਕੌੜੇ ਵੀ ਅਸੀਂ ਕਰ ਲਏ ਸੀਗੇ ਜੀ ਤੇਲ 'ਚ ਫਰਾਈ। ਤੇ ਹੁਣ ਇਹਨਾਂ ਨੂੰ ਤੜਕਾ ਲਾਉਂਗੇ ਜੀ। ਪਹਿਲਾਂ ਇਹਨਾਂ ਨੂੰ ਤੇਲ 'ਚ ਭੁੰਨ ਲਿਆ ਸੀਗਾ ਜੀ ਅਸੀਂ, ਤੇਲ 'ਚ ਭੁੰਨ ਕੇ ਬਾਹਰ ਕੱਢ ਲਿਆ ਜੀ। ਤੇ ਹੁਣ ਇੱਧਰ ਸਾਡਾ ਤੜਕਾ ਵੀ ਹੋ ਚੱਲਿਆ ਜੀ ਤਿਆਰ। ਤੇ ਵਿੱਚ ਪਾਉਂਗੀ ਜੀ ਆਲੂ ਕੱਟੇ ਹੋਏ।
ਤੇ ਆਹ ਜਿਹੜੇ ਪਕੌੜੇ ਅਸੀਂ ਕਰੇ ਸੀਗੇ ਫਰਾਈ। ਤੇ ਲਓ ਜੀ, ਇੱਧਰ ਜਿਹੜੇ ਪਕੌੜੇ ਤੇ ਆਲੂ ਕੱਟੇ ਸੀਗੇ ਜੀ, ਤੇ ਇਹਨਾਂ ਨੂੰ ਅਸੀਂ ਹੁਣ ਥੋੜ੍ਹੀ ਕੁ ਦੇਰ ਰਾੜਾ ਲਵਾਉਂਗੇ ਜੀ ਤੇ ਫੇਰ ਪਾਉਂਗੇ ਜੀ ਇਹਨਾਂ 'ਚ ਤਰੀ। ਤੇ ਸਬਜ਼ੀ ਦਾ ਕਲਰ ਦੇਖੋ ਜੀ ਕਿੱਡਾ ਵਧੀਆ ਹੈ ਜੀ। ਤੇ ਜੀ ਅੱਜ ਮੇਰੀ ਡਿਊਟੀ ਲੱਗੀ ਹੈ ਜੀ ਸਬਜ਼ੀ ਬਣਾਉਣ ਦੀ, ਤੇ ਮੰਮੀ ਨੇ ਜਾਣਾ ਜੀ ਅੱਜ, ਤੇ ਡਿੰਪਲ ਮੰਮੀ ਡੈਡੀ ਜੀ ਨੇ ਛੱਡ ਕੇ ਆਉਣਾ ਜੀ ਉਹਨਾਂ ਨੂੰ, ਤੇ ਕੱਪੜਿਆਂ ਦੀ ਸ਼ਾਪਿੰਗ ਕਰਨੀ ਜੀ ਉਹਨਾਂ ਨੇ ਨੀਚੇ ਤੋਂ। ਤੇ ਚਲੋ ਜੀ, ਜਦੋਂ ਤੱਕ ਤੜਕਾ ਤਿਆਰ ਹੁੰਦਾ ਜੀ, ਤੁਹਾਨੂੰ ਮਿਲਦੇ ਆ ਜੀ ਫੇਰ। ਲਓ ਜੀ, ਇੱਧਰ ਅਸੀਂ ਆਲੂ ਪਕੌੜੇ ਦੀ ਸਬਜ਼ੀ ਬਣਾ ਲਈ ਜੀ, ਤਰੀ ਲਾਤੀ ਸੀਗੀ ਯਾਰ, ਕੁੱਕਰ ਕਰਤਾ ਬੰਦ ਤੇ ਹੁਣ ਲਵਾਉਂਗੇ ਜੀ ਇਹਨੂੰ ਦੋ ਤਿੰਨ ਸੀਟੀਆਂ ਤੇ ਸਾਡੀ ਸਬਜ਼ੀ ਬਣ ਕੇ ਹੋ ਜੂਗੀ ਤਿਆਰ। ਤੇ ਫਿਰ ਤੁਹਾਨੂੰ ਖਾ ਕੇ ਦੱਸੂਗੇ ਜੀ ਸਬਜ਼ੀ ਕਿਵੇਂ ਦੀ ਬਣੀ ਹੈ। ਨਾਲ ਬਣੂਗੀ ਜੀ ਅੱਜ ਮੱਕੀ ਦੀ ਰੋਟੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮਿਲੋ ਜੀ ਮੰਮੀ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਧਰ ਦੀ ਤਿਆਰੀ ਖਿੱਚ ਲਈ ਅੱਜ?
ਲੈ ਕੇ ਜਾਂਦੀ ਆ, ਹਟ ਪਿੱਛੇ ਪਿੱਛੇ ਨੂੰ ਹਟੀ ਜਾਂਦੇ, ਜਾਂਦੀ ਹੀ ਨਹੀਂ ਆਹ। ਮੰਮੀ ਨੂੰ ਕਹਿੰਦੀ, ਮੈਂ ਕਿਹਾ ਚਲੋ ਚਲੋ, ਸਿੰਮੂ ਵੀ ਚੱਲੀ ਅੱਜ।
ਕਿੱਥੇ?
ਕਹਿੰਦੀ ਮੈਂ ਨਹੀਂ ਰਹਿਣਾ ਮੰਮਾ ਮੁੰਮਾ ਮੈਂ ਕਹਿੰਦੀ ਮੈਂ ਡਿੰਪਲ ਮਾਸੀ ਨਾਲ ਚੱਲੀ, ਡਿੰਪਲ ਮਾਸੀ ਦੱਸ ਦੇ, ਮੈਂ ਡਿੰਪਲ ਮਾਸੀ ਨਾਲ ਚੱਲੀ, ਦੱਸ ਦੇ ਉੱਧਰ।
ਕਿਆ ਕਰਨ ਚੱਲੀ? ਵੀਡੀਓ 'ਚ ਦੱਸ।
ਡਿੰਪਲ ਮਾਸੀ ਨਾਲ ਚੱਲੀ।
ਕਿੱਥੇ?
ਮੰਮਾ ਦੀ ਜ਼ਰੂਰਤ ਨਹੀਂ ਹੈਗੀ ਕਿ ਮੈਨੂੰ।
ਮੰਮਾ ਨੇ ਜ਼ਰੂਰਤ ਨਹੀਂ ਹੈਗੀ।
ਕੱਪੜੇ ਲੈਣ ਚੱਲੀ ਕਹਦੇ ਆਪਣੇ ਨਵੇਂ।
ਆਪੇ ਜਾਵੇਗਾ, ਕੱਪੜੇ ਲੈ ਚੱਲੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਜੀ ਅਸੀਂ ਹੇਠਾਂ ਨੂੰ, ਡੱਬੇ ਡੁੱਬੇ ਵੀ ਦੇਣੇ ਆ ਜੀ ਵਿਆਹ ਦੇ, ਨਾਲੇ ਫਿਰ ਕੱਪੜੇ ਕੁੱਪੜੇ ਵੀ ਖਰੀਦਣੇ ਆ। ਬਸ ਹੁਣ ਅੱਜ ਤੇ ਕੱਲ੍ਹ ਤੇ ਬਾਅਦ, ਕੱਲ੍ਹ ਵੀਰਵਾਰ ਆ, ਸ਼ੁੱਕਰਵਾਰ ਤੇ ਤਿਆਰੀ ਆ ਜੀ, ਹੁਣ ਫੁੱਲ ਤਿਆਰੀ ਆ ਸ਼ੁੱਕਰਵਾਰ ਤੇ, ਕੋਈ ਬ੍ਰੇਕ ਨਹੀਂ ਆ, ਬਿਨਾਂ ਬ੍ਰੇਕ ਤੇ ਤਿਆਰੀ ਆ ਹੁਣ।
ਤੇ ਲੇਟ ਹੋ ਗਏ ਜੀ ਅਸੀਂ, ਵੱਜ ਗਏ 5:30, ਪਤਾ ਨਹੀਂ 5:30 ਹੋ ਗਏ ਤੇ ਹਨੇਰਾ ਲੱਗ ਗਿਆ ਹੁਣ।
ਥੋੜੇ ਜਿਹੇ।
ਡਿੰਪਲ ਫੋਨ ਫੜ।
ਤੇ
ਬਾਕੀ ਫਿਰ ਬਾਕੀ ਦੇਖਦੇ ਰਹੋ ਤੁਸੀਂ ਵੀਡੀਓ 'ਚ, ਹੁਣ ਸਾਨੂੰ ਦਿਖਾਉਂਦੇ ਰਹੂੰਗੇ ਤੁਹਾਨੂੰ ਕਿਆ ਕਿਆ ਅਸੀਂ ਕਰਦੇ ਆ, ਕਿਆ ਕਿਆ ਲੈਂਦੇ ਆ।
ਤੇ ਡੈਡੀ ਨੇ ਤਾਂ ਚੱਕ ਲਿਆ ਜੀ ਬੈਗ।
ਫੌਜੀ ਚੱਲੇ, ਫੌਜੀ।
ਫੌਜੀ ਚਲੇ।
ਆ ਡਿੰਪਲ ਨੇ ਚੱਕ ਲੈਣਾ।
ਰੁਕੋ ਸਹੀ ਮੁੰਡਾ।
ਹਾਂਜੀ।
ਕੀ ਕਰਿਆ?
ਬਾਕੀ ਜੀ ਸਿਲੰਡਰ ਆ ਜੀ ਖਾਲੀ, ਉਹ ਵੀ ਲੱਦਣਾ ਜੀ ਅੱਜ ਗੱਡੀ 'ਚੋਂ, ਪੱਟੇ ਤਾਰਨਾ ਸੀ ਉਧਰ ਭਰਾ ਕੇ ਲਿਆਏ ਤੇ ਜੀ। ਉਹ ਕਾਕੂ ਸਿਲੰਡਰ ਨੂੰ ਰੌਲਾ ਪਾਉਂਦਾ, ਮੂਹਰੇ ਹੀ ਪਿਆ ਕਾਕੂ। ਲੈ ਮੈਂ ਦਰਵਾਜ਼ਾ ਖੋਲ੍ਹਦੀ ਆ, ਜਿਹੜਾ ਮੂਹਰਲਾ। ਹਾਂ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮੰਮੀ ਨੇ ਖਿੱਚਤੀ ਤਿਆਰੀ ਪੰਜਾਬ ਦੀ ਜੀ। ਮੰਮੀ ਨੀ ਚੱਲੇ ਪੰਜਾਬ ਨੂੰ ਡਿੰਪਲ ਦੇ ਵਿਆਹ ਦੀ ਸ਼ਾਪਿੰਗ ਕਰਨ ਜੀ, ਤੇ ਮੈਂ ਕਾਕੂ ਰਹੂੰਗੇ ਜੀ ਘਰ।
ਤੇ ਸਿੰਮੂ ਵੀ ਚੱਲੀ ਜੀ ਮੰਮੀ ਨਾਲ ਨਾਲ ਹੀ, ਕਹਿੰਦੀ ਮੈਂ ਤਾਂ ਡਿੰਪਲ ਮਾਸੀ ਨਾਲ ਜਾਣਾ ਘੁੰਮੀ ਘੁੰਮੀ ਕਰਨ। ਮੈਂ ਕਿਹਾ ਜਾਇਆ ਫਿਰ ਘੁੰਮਿਆ। ਥੋੜੇ ਕੁ ਦਿਨ ਹੁਣ ਮੰਮੀ ਨਾਲ ਤਾਂ ਦਿਮਾਗ ਖਾਊਗੀ ਉਹ, ਹੈ ਨਾ ਮੰਮੀ?
ਦਰਦ ਵਾਲੀ ਗੋਲੀਆਂ ਵੀ ਨਹੀਂ ਚੱਕ ਹੁੰਦੀਆਂ ਬੱਚੇ।
ਤੇ ਮੰਮੀ ਦਾ ਸੂਟ ਦੇਖੋ ਜੀ ਕਿੰਨਾ ਵਧੀਆ ਲੱਗਦਾ ਸੀਆ ਵਾ, ਪਰ ਚੁੰਨੀ ਚੁੰਨੀ ਨਹੀਂ ਉਹ ਹੋਈ ਦੀ ਨਾਲ ਦੀ ਜੀ। ਮੰਮੀ ਨੇ ਐਵੇਂ ਹੀ ਲਿਆ ਸੀਗਾ ਆਲ ਓਵਰ ਸੂਟ, ਤੇ ਚੁੰਨੀ ਸਾਡੇ ਲਿਆਣੇ ਦਾ ਟਾਈਮ ਹੀ ਲੱਗਿਆ ਤੇ ਜਾ ਨਹੀਂ ਹੋਇਆ ਪੱਟੇ ਜੀ। ਤੇ ਮੰਮੀ ਕਹਿੰਦੀ ਹੁਣ ਮੈਂ ਜਾਂਦੇ ਜਾਂਦੇ ਰਸਤੇ 'ਚ ਫੜ ਲੂੰਗੀ ਜੀ।
ਹੁਣ ਲਾਉਂਗੇ ਜੀ ਰਸਤੇ 'ਚ। ਦੋ ਸੂਟ ਲੈ ਕੇ ਜੀ।
ਤੇ ਸੀਆ ਵੀ ਬਹੁਤ ਵਧੀਆ ਜੀ, ਘੈਂਟ ਸੂਟ ਸੀਆ ਭਾਜੀ, ਐਨ ਵਧੀਆ ਛੋਟੀ ਮੂਰੀ ਬਣਾ।
ਚਾਚੀ ਦੇ ਟੇਲਰ ਆ ਜੀ। ਸਾਡੀ ਚਾਚੀ ਲੱਗਦੀ ਜਿਹੜੀ।
ਤੇ ਡੈਡੀ, ਸਿੰਮੂ ਤਾਂ ਡਿੰਪਲ, ਸਿੰਮੂ ਤਾਂ ਸਭ ਤੇ ਮੂਹਰੇ ਭੱਜੀ ਹੈ ਜੀ।
ਦਰਵਾਜ਼ਾ ਖੋਲ ਕੇ ਗਾਂ ਨੂੰ ਦਿਖਾ ਦੀ, ਨਾਲੇ ਘਾਹ ਪਾ ਦੀ, ਆਰਾਮ ਕਰ ਲੂਗੀ ਹੁਣ ਥੱਲੇ ਪਸ਼ੂ ਦਾ ਕੇ ਅੰਦਰ ਸਾਫ ਸੁਥਰੇ ਆ, ਦਿਖਾ ਦੀ ਸਾਰੇ। ਨਾਲ ਘਾਹ ਦੇ ਖੁੱਲੇ ਪਾ ਦੀ ਦੋ, ਇੱਕ ਉੱਪਰ ਖੁੱਲਾ ਪਿਆ, ਇੱਕ ਪਾ ਦੀ ਹੈਗਾ ਘਾਹ। ਸਵੇਰੇ ਸਾਜਰੇ ਰੋਟੀ ਬਣਾ ਕੇ ਸਾਜਰੇ ਤੂੰ ਹੁਣ ਘਾਹ ਵੱਢ ਲਈ ਪਹਿਲਾਂ, ਗਾਂ ਕਿਹੜੇ ਛੱਡਣੀ ਦਾ।
ਮੰਮੀ ਕੰਮ ਗਣਾਦੀ ਹੈ ਜੀ ਦੀਦੀ ਨੂੰ ਵੀ ਰੋਟੀ ਬਣਾਣੀ ਸਾਜਰੇ ਉੱਠ ਕੇ, ਸਵੇਰੇ ਸਾਜਰੇ ਉੱਠਣਾ, ਚਾਹ ਪੀ, ਬਰਸ਼ ਬਰੁਸ਼ ਕਰਕੇ ਚਾਹ ਪੀਣੀ, ਫਟਾਫਟ ਰੋਟੀ ਬਣਾਣੀ, ਉਹਦੇ ਬਾਅਦ 'ਚ ਸਫਾਈਆਂ ਕਰਨੀਆਂ, ਉਹਦੇ ਬਾਅਦ ਡੰਗਰਾਂ ਨੂੰ ਕੱਖ ਵੱਢਣਾ, ਇਹ ਕਰਨਾ, ਉਹ ਕਰਨਾ।
ਜਾਂਦੇ ਜਾਂਦੇ।
ਮੰਮੀ ਨੇ ਸਾਰੇ ਕੰਮ ਗਿਣਾ ਤੇ। ਤੇ ਹਾਂਜੀ, ਤੁਸੀਂ ਬਲੌਗ ਜ਼ਰੂਰ ਦੇਖ ਲਿਓ ਜੀ। ਲੱਕੜਾਂ ਲੁੱਕੜਾਂ ਸਾਰੀਆਂ ਮੈਂ ਕਰਾ ਕੇ ਗਈ ਹੈ ਜੀ, ਕੱਖ ਵਢਾ ਕੇ ਗਈ ਹੈ, ਕੋਈ ਟੈਨਸ਼ਨ ਨਹੀਂ। ਬਸ ਗਾਏ ਗੁਏ ਚਾਰਨੀ ਇਹਨਾਂ ਨੇ, ਬੱਕਰੀਆਂ ਚਾਰਨੀ ਹੈ, ਇੰਨਾ ਕੁ ਕੰਮ ਹੈ ਇਹਨਾਂ ਨੂੰ।
ਤਰਪਾਲ ਪਾਉਣ ਦੇ ਇਹਨਾਂ ਨੂੰ ਬਟੂਆ ਪਾ। ਲਓ ਜੀ, ਹੁਣ ਬੈਠ ਜੀ, ਅਸੀਂ ਗੱਡੀ ਤੇ ਤਰਪਾਲ ਪਾਉਣਾ ਜੀ। ਤਾਰਿਆ ਵਾ ਤਾਂ ਗੱਡੀ ਧੋਈ ਤੀ ਜੀ।
ਇੱਧਰ ਸਾਡੇ ਛੋਲੰਗ ਵੀ ਪੀਲੇ ਪੀਲੇ ਹੋਣ ਲੱਗ ਗਏ ਜੀ ਹੁਣ ਅਚਾਰ ਪੈਣੇ ਦਾ ਟਾਈਮ ਆ ਗਿਆ।
ਤੇ ਲੋ ਜੀ ਉਧਰ ਲੱਗ ਗਏ ਜੀ ਪੱਕਣ ਛੋਲੰਗ ਵੀ। ਹੁਣ ਅਚਾਰ ਬਣਾਉਂਗੇ ਜੀ ਇਹਨਾਂ ਦੇ, ਪੱਕੂਗੇ ਜਦੋਂ ਫਿਰ ਤੁਹਾਨੂੰ ਦਿਖਾਉਂਗੀ ਜੀ ਅਚਾਰ ਦੀ ਰੈਸਪੀ ਵੀ।
ਹਾਂਜੀ।
ਕਿਆ ਕਿਆ ਸ਼ਾਪਿੰਗ ਕਰਕੇ ਆਣੀ ਤੁਸੀਂ ਅੱਜ?
ਹਜੇ ਤਾਂ ਅੱਜ ਕੱਲ ਤਾਂ ਬਸ ਧੱਕੇ ਹੀ ਖਾਣੇ ਆ ਬੈਠ ਕੇ, ਚੱਕਰ ਚੜ ਜਾਣੇ ਪੰਜਾਬ 'ਚ ਜਾਂਦੇ ਜਾਂਦੇ, ਕਿਉਂਕਿ ਕਈ ਕਈ ਸਾਲਾਂ ਬਾਅਦ ਰਾਉਂਡ ਲੱਗਦਾ। ਜੈਸਮੀਨ ਦੇ ਵਿਆਹ ਦਾ ਲੱਗਿਆ ਵਾ ਜੀ, ਜੈਸਮੀਨ ਦੇ ਵਿਆਹ ਨੂੰ ਸਾਲ ਹੋ ਗਿਆ ਜੀ ਜੈਸਮੀਨ ਦੇ ਵਿਆਹ 'ਚ ਗਏ।
ਮੇਰਾ ਤਾਂ ਲੱਗੀ ਜਾਂਦਾ, ਮੈਨੂੰ ਤਾਂ ਨਹੀਂ ਲੱਗਦੀ। ਮੰਮੀ ਕਰਦੇ ਜ਼ਿਆਦਾ ਕੰਮ ਖਰਾਬ।
ਹੋ ਜਾਣਾ ਜੀ, ਆ ਰਹਿ ਗਿਆ 11ਵਾਂ ਮਹੀਨਾ, 12ਵੇਂ 'ਚ ਹੋ ਜਾਣਾ ਸਾਲ।
ਇਹਨੂੰ ਐ ਵੀ ਮੈਨੂੰ ਛੱਡ ਨਾ ਜਾਵੇ ਆ ਤਾਂ ਮਾਛੀ ਜੀ, ਨਾਨੂ ਜੀ, ਹਨਾ?
ਸ਼ਿਮੂ, ਮੈਨੂੰ ਨਹੀਂ ਲੈ ਕੇ ਜਾਣਾ।
ਕੁੜੀ ਕਿਹਦੀ ਆ?
ਹਾਂ।
ਮੈਨੂੰ ਨਹੀਂ ਲੈ ਕੇ ਜਾਣਾ।
ਦਾਦੀ, ਕੁੜੀ ਕਿਹਦੀ ਆ?
ਜਾਣਾ ਦਾਦੀ ਨੂੰ ਖਾਣ ਨੂੰ ਕਵਾਂ ਫੋਨ ਕਰਕੇ।
ਕੁੜੀ ਕਿਹਦੀ ਆ?
ਨਿਕਲਦਾ।
ਕਹਿ ਦੇ ਮੰਮੀ ਨੇ ਕਹਿਣਾ, ਕਹਿ ਕੇ ਵੀ ਨਹੀਂ ਗਈ
ਜੇ ਨਾ ਹੋਇਆ ਫਿਰ ਕਹਿ ਦੂੰਗੀ,
ਹਾਂ
ਮੈਨੂੰ।
ਕਹਿ ਦੂੰਗੀ ਮੈਂ ਜੇ ਨਾ ਹੋਇਆ ਦੱਸ ਦੂੰਗੀ ਤੁਹਾਨੂੰ ਮੈਂ।
ਨਾ ਫਿਰ ਕਹੂਗਾ ਕਹਿ ਕੇ ਨਹੀਂ ਗਈ।
ਮਿਲਦੇ ਆ ਜੀ ਤੁਹਾਨੂੰ ਥੋੜੀ ਦੇਰ ਬਾਅਦ। ਚੜ੍ਹਦੀ ਆ ਹੁਣ ਗੱਡੀ 'ਚ।
ਲਓ ਜੀ, ਹੋ ਗਈ ਮੰਮੀ ਇਹਨਾਂ ਦੀ ਤਿਆਰੀ ਜੀ ਤੇ ਮੰਮੀ ਨਹੀਂ ਚੱਲੇ ਜੀ। ਬਾਏ।
ਸਿੰਮੂ ਬਾਏ ਬਾਏ ਕਰਦੀ ਆ। ਸਿੰਮੂ ਬੜੀ ਖੁਸ਼ ਆ, ਜੇ ਰਾਤ ਨੂੰ ਰੋਈ ਡੰਡੇ ਵੀ ਸਿੰਮੂ ਦੇ ਹੀ ਖੜਕਣੇ ਆ।
ਪਹਿਲੀ ਵਾਰ ਰਹਿਣਾ ਇਹਨੇ ਮੇਰੇ ਬਗੈਰ ਕਦੀ ਨਹੀਂ ਰਹੀ।
ਉੱਥੇ ਜਾ ਕੇ ਪਾ ਦੂੰਗੀ।
ਤੇ ਲਓ ਜੀ, ਡੈਡੀ ਜੀ ਤਾਂ ਬੈਠ ਗਏ ਗੱਡੀ, ਡੈਡੀ ਨੇ ਗੱਡੀ ਸਟਾਰਟ ਲੱਗੇ ਕਰਨ ਜੀ ਤੇ ਮੰਮੀ ਨੇ ਵੀ ਚੱਲੇ ਜੀ।
ਹਾਂਜੀ।
ਡੁਗੂ ਮੇਰਾ
ਹਾਂ, ਚਲੋ ਜੀ।
ਤੇ ਹੁਣ ਬਲੌਗ ਸਾਡੇ
ਕੱਲਾ ਰਹਿ ਗਿਆ। ਉਹ ਡੁਗੂ ਡੁਗੂ ਕੱਲਾ ਰਹਿ ਗਿਆ।
ਹਾਂਜੀ, ਚੱਲ ਜਾਓਗੇ ਚੜੂਗੇ।
ਮੰਮੀ ਆ ਡਿੰਪਲ ਬਿਨਾ ਬਲੌਗ ਥੋੜੇ ਜਿਹਾ ਸੁੰਨਮਸਾਨ ਜਿਹੇ ਬਲੌਗ ਆਇਆ ਕਰਨੇ ਜੀ।
ਚਲ ਚੱਲ ਠੀਕ ਆ ਫਿਰ ਹਨਾ। ਠੀਕ ਆ, ਧਿਆਨ ਰੱਖਿਓ ਆਪਣਾ ਹਨਾ।
ਠੀਕ ਹੈ।
ਹਾਂ।
ਰੋਈ ਨਾ।
ਮੈਂ ਕਾਹਤੇ ਰੋਣਾ?
ਗਾय ਦੁੱਧ ਦੁੰਦੀ ਰਹੀ, ਦੁੱਧ ਪੀਂਦੀ ਰਹੀ, ਤਕੜੀ ਹੁੰਦੀ ਰਹੀ।
ਹੋਰ ਕੁਛ? ਹੋਰ ਕੁਛ?
ਠੀਕ ਹੈ ਫਿਰ ਹਨਾ।
ਠੀਕ ਹੈ, ਚੰਗਾ। ਇਹਦਾ ਧਿਆਨ ਰੱਖੀ ਸਿੰਮੂ ਦਾ।
ਹੁਣ ਤਾਂ ਮੈਂ ਤਾਂ ਆਣਾ ਨਹੀਂ, ਮੰਮੀ ਨੇ ਤਾਂ ਆ ਜਾਣਾ।
ਠੀਕ ਹੈ ਫਿਰ,
ਚਲੋ ਇਹਨੂੰ ਲੈ ਕੇ ਚੜ੍ਹ ਜਾ ਕਰਕੇ ਤੇ ਚੜੂਗੀ।
ਠੀਕ ਆ ਭਾਈ।
ਬਾਏ।
ਬਾਏ ਜੀ, ਬਾਏ ਜਾਏ ਜੀ।
ਡਿੰਪਲ, ਇਹਨੂੰ ਫੜ ਲੈ, ਸਿੰਮੂ ਨੂੰ ਪਿੱਛੇ, ਸਿੰਮੂ ਨੂੰ ਫੜ ਲੈ।
ਨਹੀਂ, ਇਹਨੂੰ ਮਾੜਾ ਜਿਹਾ ਮੈਂ ਉੱਪਰ ਚੜਨਾ ਪੈਣਾ।
ਹੱਥ ਪਰਾ ਕਰੋ, ਹੱਥ ਪਰਾ ਕਰ। ਤੇ ਲਓ ਜੀ, ਡੈਡੀ ਆ ਮੰਮੀ ਨਹੀਂ ਚੱਲੇ ਜੀ ਤੇ ਡਿੰਪਲ ਵੀ। ਤੇ ਹੁਣ ਸਾਡਾ ਜੀ ਨਹੀਂ ਲੱਗਣਾ ਜੀ ਇਹਨਾਂ ਬਿਨਾਂ, ਸੁੰਨਮਸਾਨ ਜੀ ਹੋ ਜਾਣੀ। ਤੇ ਜੀ ਆਹ ਹੈ ਸਾਡੀ ਰਾਣੀ ਸੁੰਦਰਾ। ਦੇ ਦੇ ਕਾਕੂ।
क्या करती? हाँ? ਪਾਣੀ ਕਾਹਤੇ ਨਿਕਲਦਾ? ਰਾਤ ਬਾਅਦ ਪਾਣੀ ਨਿਕਲਦਾ ਹੈ, ਪਾਣੀ ਨਿਕਲਦਾ।
ਬਾਏ। ਬਲੰਗ ਗਿਆ ਤਾਂ ਇੱਧਰ ਹੈ। ਇਹ ਕੀ ਹੁੰਦਾ? ਟਾਇਰ ਕਾਹਤੇ ਨਹੀਂ ਘੁੰਮਦਾ? ਟਾਇਰ, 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 ਇਹ ਕੀ ਹੁੰਦਾ ਹੈ?
ਨਹੀਂ ਜਾਣੀ ਉਹ ਪੱਥਰ ਨਹੀਂ।
ਅੱਛਾ, ਜ਼ਿਆਦਾ ਹੀ ਖਰਾਬ ਹੋ ਰਿਹਾ ਜੀ ਰੋਡ ਨਾ, ਟਾਇਰ ਵੀ ਨਹੀਂ ਘੁੰਮਦੇ। Bye bye bye. ਤੇ ਲਓ ਜੀ,
ਆ ਜਾਣੇ ਉਹ ਤਿੰਨ ਜਣੇ ਦੇਖਦਾ।
ਤੇ ਲਓ ਜੀ, ਤੇ ਜੀ ਆਏ ਸਾਡੀ ਰਾਣੀ ਸੁੰਦਰਾ 1 ਤੇ 2 ਗਈ ਹੈ ਜੀ ਗੱਡੀ, ਤੇ ਦੂਸਰਾ ਗੱਡੀ ਗਈ ਹੈ ਜੀ ਗੇੜਾ ਲਾਉਣ, ਤੇ ਉਹ ਆਊਗੀ ਭੋਪਾਲ ਕੰਨੀ ਗਈ ਵੀ ਹੈ ਜੀ, ਤੇ 3-4 ਦਿਨ ਬਾਅਦ ਆਊਗਾ ਜੀ ਭਰਾ ਲੈ ਕੇ। ਤੇ ਲਓ ਜੀ ਗਏ ਮੰਮੀ ਡੈਡੀ ਡਿੰਪਲ ਹੋਣੀ ਸਾਰੇ, ਤੇ ਹੁਣ ਕਾਕੂ ਵੀ ਆ ਘੁੰਮਣ ਲੱਗਿਆ ਤੇ ਅਸੀਂ ਰਹਿ ਗਏ ਮੈਂ ਕਾਕੂ ਇਕੱਲੇ, ਹੈਨਾ।
ਉਹ ਸਿਲੰਡਰ ਉਹਨਾਂ ਨੂੰ ਕਹਤੀ ਵੀ ਫੋਨ ਉਹ ਕਰ ਲਿਓ ਵੀ।
ਯਾਦ ਕਰਾ ਦੀ ਮੰਮੀ ਇਹਨਾਂ ਨੂੰ ਫੋਨ ਕਰਕੇ, ਪੱਟੀ ਤਾਰਨਾ। ਤੇ ਚਲੋ ਜੀ ਮਿਲਦੇ ਆ ਜੀ ਤੁਹਾਨੂੰ ਫੇਰ ਗੁਰਦੁਆਰੇ ਜਾ ਕੇ। ਤੇ ਸਾਡਾ ਡੁਗੂ ਵੀ ਰਹਿ ਗਿਆ ਇਕੱਲਾ ਹੀ, ਹੈ ਨਾ ਡੁਗੂ? ਚਲੋ ਪਾਰ ਨੂੰ ਚੱਲੀਏ ਫਿਰ। ਆਹ ਹੈ ਜੀ ਸਾਡੀ ਗੌਰੀ, ਤੇ ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਆਪਣੇ ਡੰਗਰਾਂ ਦਾ ਆਰਾਮ ਕਰਨ ਵਾਲਾ ਦਿਖਾਇਓ ਜੀ, ਤੇ ਆਹ ਹੈ ਜੀ ਸਾਡੇ ਡੰਗਰਾਂ ਦੇ ਆਰਾਮ ਕਰਨੇ ਦੀ ਜਗ੍ਹਾ ਸਾਡੀ ਗੌਰੀ ਦੀ। ਤੇ ਬਲਦ ਤਾਂ ਸਾਡੇ ਗਏ ਬਾਹਣ, ਤੇ ਬਲਦ ਤਾਂ ਗਏ ਸਾਡੇ ਜੀ ਬਾਹਣ, ਤੇ ਅੱਜ ਸਾਨੂੰ ਬੱਕਰੇ ਵੀ ਦਿਖਾਈਏ।
ਕਣਕ ਦੀ ਨਾਲ ਬੈਠੇ ਵਿਚਾਰਾ।
ਖੜੀ ਕਾਕੂ ਕਿਤੇ ਲੈ ਬੱਕਰੀਆਂ ਵੀ ਦਿਖਾ ਦਈਏ। ਤੇ ਆਹ ਹੈ ਜੀ ਸਾਡੀ ਬੱਕਰੀਆਂ ਸਾਰੀਆਂ ਜੀ, A to Z ਬੈਠੇ ਆ ਜੀ। ਇਹ ਦੇਖੋ ਆਰਾਮ ਕਰਨ ਸਾਰੇ ਲੱਗੇ ਜੀ। ਤੇ ਇਹਨਾਂ ਦੀ ਅੱਖਾਂ ਦੇਖੋ ਜੀ ਕਿਵੇਂ ਉਹ ਕਰਦੀ ਆ ਜੀ, ਚਮਕਦੀ ਆ ਜੀ। ਤੇ ਜੀ ਆਹ ਇਹਨਾਂ ਦੀ ਆਰਾਮ ਕਰਨੇ ਦੀ ਜਗ੍ਹਾ ਜਿੱਕਣਾ ਇਹਨਾਂ ਨੂੰ ਫੱਟੇ 'ਚ ਲਾਏ ਵੇ ਥੱਲੇ, ਇਹਨਾਂ ਪਰ ਬਹਿ ਜਾਂਦੇ ਜੀ। ਆ ਗਿੱਲੇ 'ਚ ਨਹੀਂ ਬੈਠਦੇ ਹੈਗੇ ਜੀ, ਇਹ ਸੁੱਕੀ ਜਗ੍ਹਾ ਮੰਗਦੇ ਜੀ ਬੈਠਣ ਵਾਸਤੇ। ਤੇ ਚਲੋ ਜੀ, ਤੇ ਆਹ ਹੈ ਜੀ ਸਾਡੀ ਗੌਰੀ, ਤੇ ਬਲਦਾਂ ਨੂੰ ਵੀ ਅੰਦਰ ਹੀ ਬੰਨ੍ਹਦੇ, ਬਲਦ ਸਾਡੇ ਚਲੇ ਗਏ ਜੀ ਬਾਹਣ ਵਾਸਤੇ, ਤੇ ਕੋਈ ਲੈ ਗਿਆ ਜੀ ਉਹਨਾਂ ਨੂੰ। ਤੇ ਚਲੋ ਜੀ ਮਿਲਦੇ ਆ ਜੀ ਤੁਹਾਨੂੰ ਗੁਰਦੁਆਰੇ ਜਾ ਕੇ।
ਲਓ ਜੀ, ਅਸੀਂ ਚੱਲੇ ਆ ਜੀ ਹਜੇ ਕੱਚੇ ਰੋਡ 'ਚ। ਰੋਡ ਦਾ ਜੀ ਬੁਰਾ ਹਾਲ ਹੈ। ਇੱਦਾਂ ਨਾ ਕਹੋ ਜੀ ਤੁਸੀਂ ਕੈਮਰਾ ਹਿਲਾਈ ਜਾਂਦੇ ਜੀ, ਰੋਡ ਦਾ ਹੀ ਬਹੁਤ ਬੁਰਾ ਹਾਲ ਹੈ ਜੀ, ਝਟਕੇ ਬਹੁਤ ਲੱਗਦੇ। ਲਓ ਜੀ, ਕੱਚੇ ਰੋਡ ਦੇ ਵਿੱਚ ਤੇ ਨਿਕਲ ਗਏ ਜੀ, ਹੁਣ ਪਹੁੰਚ ਗਏ ਜੀ ਪੱਕੇ ਵਿੱਚ।
ਉਹ ਸਾਹਮਣੇ ਜਾਂਦਾ ਜੀ ਜੋਹੜ ਜੀ ਨੂੰ, ਇਹ ਜਾਂਦਾ ਜੀ ਬਰੋਟੀ ਵਾਲੀ ਨੂੰ।
ਉਹ ਚਲੇ ਜਾਂਦਾ ਜੀ ਅੱਗੇ ਨੂੰ ਜੋਹੜ ਜੀ ਨੂੰ, ਸਾਡੇ ਘਰ ਵੱਲ ਨੂੰ ਹੀ। ਤੇ ਆ ਇੱਧਰ ਜਿੱਧਰ ਨੂੰ ਅਸੀਂ ਮੁੜਨ ਲੱਗੇ ਜੀ ਆ ਪੱਟੇ ਨੂੰ।
ਬੱਸ ਵੀ ਆਣੇ ਵਾਲੀ ਜੋੜ ਜੀ ਹੈ ਨਾ।
6:30 ਪਹੁੰਚਦੀ ਪੱਟੇ, ਫਿਰ 7 ਵਜੇ ਪਹੁੰਚਣੀ ਚਾਹੀਦੀ।
ਜੋੜ ਜੀ।
ਲਓ ਜੀ, ਹੁਣ ਤੇ ਆ ਗਿਆ ਜੀ ਪੱਕਾ ਰੋਡ, ਹੁਣ ਤਾਂ ਕੋਈ ਚੱਕਰ ਨਹੀਂ।
ਕਿਆ ਟਾਈਮ ਹੋ ਗਿਆ?
ਲਓ ਜੀ, ਪਹੁੰਚ ਗਏ ਜੀ ਅਸੀਂ ਬੱਦੀ। ਲੇਟ ਹੋ ਗਏ ਜੀ ਬਹੁਤ, ਹਨੇਰਾ ਹੋ ਗਿਆ ਜੀ ਸਾਨੂੰ। ਤੇ ਮੰਮੀ ਤਾਂ ਸਾਡੀ ਚੁੱਪਚਾਪ ਬੈਠੇ ਜੀ।
ਪਿਛਲੇ ਡੱਬੇ ਉਰੇ ਦੇ ਲੈਣੇ ਡੱਬੇ ਸਾਰੇ?
ਮੰਮੀ ਦਾ ਉਲਟੀਆਂ ਲੱਗੀਆਂ ਹੋਈਆਂ ਜੀ। ਹਾਂਜੀ, ਉਰੇ ਤੇ ਲਾਉਂਗੇ।
ਸਾਰੇ ਡੱਬੇ ਉਰੇ ਤੇ।
ਤੇ ਹੁਣ ਲੈਣੇ ਜੀ ਅਸੀਂ ਡੱਬੇ ਮਿਠਾਈ ਦੇ। ਕਿੱਥੇ ਦੇ ਮਿਲਣੇ?
ਉਰੇ ਦੇ ਨਾ ਮਠਿਆਈ ਦੁਕਾਨ।
ਪਤਾ ਨੀ, ਦੇਖਣੀ ਪੈਣੀ। ਉਹ ਹੈ ਸਾਹਮਣੇ, ਉਹ ਦੇਖੋ ਅੰਦਰ।
ਕਿੱਥੇ? ਹਾਂ, ਗੱਡੀ ਕਿੱਥੇ ਲਾਉਂ ਫੇਰ?
ਤੇ ਲਓ ਜੀ, ਹੁਣ ਅਸੀਂ ਮਿਠਾਈ ਦੇ ਡੱਬੇ ਲੈ ਲਈਏ।
ਅੱਗੇ ਤੇ ਆਣਾ ਮੈਂ ਤਾਂ ਲੈ ਜਾਣਾ ਹੈ ਨਾ।
ਹਾਂਜੀ, ਤੇ ਗੱਡੀ ਲਾ ਲਈਏ ਜੀ ਸਾਈਡ ਕਿਤੇ, ਭੀੜ ਬਹੁਤ ਹੈ ਜੀ।
ਹੋ ਗਿਆ।
ਲਓ ਜੀ, ਪਹੁੰਚ ਗਏ ਜੀ ਭਗਤ ਮਾਜਰੇ। ਭਾਜੀ ਜਾ ਰਹੇ ਆ ਜੀ ਮੰਮੀ ਨੂੰ ਲੈ ਕੇ ਅੱਗੇ ਅੱਗੇ ਬਾਈਕ ਪਰ, ਅਸੀਂ ਜੀ ਗੱਡੀ 'ਚ, ਤੇ ਕਰਨ ਸਾਡੇ ਨਾਲ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਰਸਤਾ ਭੁੱਲ ਗਏ ਸੀਗੇ ਜੀ ਅਸੀਂ।
ਚੱਲ ਗੋਦੀ ਹੋ ਜਾ, ਗੋਦੀ ਹੋ ਜਾ।
ਲਓ ਜੀ, ਪਹੁੰਚ ਗਏ ਜੀ।
ਆ ਗੋਦੀ ਆ ਜਾ ਮੇਰੇ ਪੁੱਤ।